ਜਹਾਜ਼ ਰਾਹੀਂ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਭਾਰਤੀਆਂ ਨੂੰ ਵਾਪਸ ਦੇਸ਼ ਭੇਜਿਆ ਗਿਆ, ਜਿਨ੍ਹਾਂ ਦੇ ਵਿੱਚ ਹਲਕਾ ਫਤਿਹਗੜ੍ਹ ਸਾਹਿਬ ਦੇ ਅਧੀਨ ਆਉਂਦੇ ਪਿੰਡ ਤਲਾਣੀਆਂ ਦਾ ਰਹਿਣ ਵਾਲਾ ਗੁਰਮੀਤ ਸਿੰਘ ਵੀ ਹੈ। ਇਸ ਮੌਕੇ ਤੇ ਗੱਲਬਾਤ ਕਰਦੇ ਹੋਏ ਗੁਰਮੀਤ ਸਿੰਘ ਦੇ ਪਰਿਵਾਰ ਨੇ ਦੱਸਿਆ ਕਿ ਉਹਨਾਂ ਦਾ ਬੇਟਾ ਰੋਜ਼ੀ ਰੋਟੀ ਦੀ ਭਾਲ ਦੇ ਵਿੱਚ 12 ਨਵੰਬਰ 2024 ਦੇ ਵਿੱਚ ਅਮਰੀਕਾ 40 ਲੱਖ ਰੁਪਏ ਲਗਾ ਕੇ ਗਿਆ ਸੀ। ਉਸ ਨੂੰ ਭੇਜਣ ਦੇ ਲਈ ਪਰਿਵਾਰ ਦੇ ਵੱਲੋਂ ਕਰਜ਼ਾ ਚੁੱਕਿਆ ਗਿਆ, ਜਿਸ ਤੋਂ ਬਾਅਦ ਉਸ ਨੂੰ ਬਾਹਰ ਭੇਜਿਆ ਗਿਆ, ਪਰ ਟਰੰਪ ਸਰਕਾਰ ਦੇ ਇਸ ਫੈਸਲੇ ਤੇ ਉਹਨਾਂ ਦੇ ਬੇਟੇ ਨੂੰ ਡਿਪੋਰਟ ਕਰ ਦਿੱਤਾ ਹੈ, ਜਿਸ ਦੇ ਨਾਲ ਉਹਨਾਂ ਨੂੰ ਬਹੁਤ ਸਾਰੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਨੇ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਨੂੰ ਇਸ ਮੁਸ਼ਕਿਲ ਘੜੀ ਦੇ ਵਿੱਚ ਉਹਨਾਂ ਨੂੰ ਬਣਦਾ ਮੁਆਵਜ਼ਾ ਜ਼ਰੂਰ ਦਿੱਤਾ ਜਾਵੇ। ਕੌਂਸਲਰ ਵਿਸਾਖੀ ਰਾਮ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਏਜੰਟਾਂ ਦੇ ਖਿਲਾਫ ਕਾਰਵਾਈ ਜ਼ਰੂਰ ਕੀਤੀ ਜਾਵੇ।
ਦੋਸਤੋ ਨਮਸਕਾਰ, India News ਦੇਖਦੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਪਾਰਸ ਗੌਤਮ ਤੇ ਅੱਜ ਅਸੀਂ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਪਿੰਡ ਤਲਾਣੀਆਂ ਵਿਖੇ ਪਹੁੰਚੇ ਹਾਂ, ਜਿੱਥੇ ਕਿ ਅਮਰੀਕਾ ਸਰਕਾਰ ਵੱਲੋਂ ਭਾਰਤ ਦੇ ਨੌਜਵਾਨਾਂ ਨੂੰ ਡਿਪੋਰਟ ਕੀਤਾ ਗਿਆ। ਉਹੀ ਉੱਥੇ ਹੀ ਇੱਕ ਤਲਾਣੀਆਂ ਪਿੰਡ ਦਾ ਗੁਰਮੀਤ ਸਿੰਘ ਨਾਮਕ ਨੌਜਵਾਨ ਜੋ ਕਿ ਅੱਜ ਪਹੁੰਚ ਰਿਹਾ ਆਪਣੇ ਘਰ, ਤੇ ਆਓ ਉਹਨਾਂ ਦੇ ਘਰਦਿਆਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਉਹਨਾਂ ਦੇ ਬਜ਼ੁਰਗ ਖੜੇ ਨੇ, ਕੀ ਕਹਿਣਾ ਇਹਨਾਂ ਦਾ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ ਕੀ ਨਾਮ ਹੈ ਜੀ ਤੁਹਾਡਾ?
ਸੋਨੀ ਲਾਲ ਜੀ।
ਤੇ ਬੇਟਾ ਗਿਆ ਸੀ, ਕਿੰਨਾ ਸਮਾਂ ਹੋ ਗਿਆ ਜੀ ਗਏ ਨੂੰ?
ਇਹ ਗਿਆ ਜੀ 12 ਤਰੀਕ 11 ਮਹੀਨੇ।
3 ਮਹੀਨੇ ਪਹਿਲਾਂ ਜੀ।
ਹਾਂਜੀ।
ਤੇ ਆਖਰੀ ਗੱਲਬਾਤ ਕਦ ਹੋਈ ਸੀ?
22 ਜਨਵਰੀ ਨੂੰ ਹੋਈ ਰਾਤ
ਠੀਕ ਹੈ ਜੀ। ਤੇ ਕੀ ਕੰਮ ਕਰਦੇ ਹੋ ਤੁਸੀਂ?
ਨੂੰ। ਦਿਹਾੜੀ ਜਿੱਥੇ ਕਰਦਾ ਮੈਂ ਤਾਂ ਕਰਨਾ ਕਿ ਕੁਝ ਨਹੀਂ ਨਾ ਕਰਦੇ ਕੁਝ ਕਰਨਾ।
ਤੇ ਬੇਟੇ ਨੂੰ ਕਿਵੇਂ ਭੇਜਿਆ ਸੀ ਜੀ ਬਾਹਰ?
ਉਹ ਲੋਕਾਂ ਨੂੰ ਕਰਜ਼ਾ ਚੱਕ ਕੇ ਗਹਿਣੇ ਰੱਖਿਆ ਮਕਾਨ ਵੀ ਆਪਣਾ ਸਾਰਾ।
ਅੱਛਾ ਜੀ।
ਹਾਂਜੀ।
ਤੇ ਹੁਣ ਤੁਸੀਂ ਸਰਕਾਰ ਤੋਂ ਕੀ ਅਪੀਲ ਕਰਦੇ ਹੋ?
ਅਸੀਂ ਇਹ ਅਪੀਲ ਕਰਦੇ ਹਾਂ ਸਾਡੇ ਬੇਟੇ ਨੂੰ ਕੋਈ ਨੌਕਰੀ ਦਿੱਤੀ ਜਾਵੇ ਜਾਂ ਕੋਈ ਕਾਰੋਬਾਰ ਦਿੱਤਾ ਜਾਵੇ, ਜਾਂ ਕੋਈ ਸਾਡੀ ਮਦਦ ਕੀਤੀ ਜਾਵੇ।
ਜੀ।
ਅਸੀਂ ਸਰਕਾਰ ਤੋਂ ਹੀ ਮੰਗ ਕਰਦੇ ਹਾਂ।
ਤੇ ਸਰ ਮੈਨੂੰ ਇਹ ਦੱਸੋ, ਕਿੰਨੀ ਕੁ ਅਮਾਉਂਟ, ਕਿੰਨੇ ਪੈਸੇ ਲੈ ਕੇ ਵਿਆਹ ਤੇ ਉਸ ਮੁੰਡੇ ਨੂੰ ਬਾਹਰ ਭੇਜਿਆ?
40 ਲੱਖ ਰੁਪਏ ਦਿੱਤੇ ਜੀ।
40 ਲੱਖ ਰੁਪਏ ਜੀ।
ਹਾਂਜੀ, ਲੋਕਾਂ ਦਾ ਕਰਜ਼ਾ ਚੱਕ ਚੱਕ ਕੇ।
ਤੇ ਹੁਣ ਕੀ ਉਮੀਦ ਹੈ ਤੇ ਕੀ ਅਪੀਲ ਹੈ ਸਰਕਾਰ ਨੂੰ?
ਸਰਕਾਰ ਨੂੰ ਇਹ ਅਪੀਲ ਆ ਸਾਡਾ ਕੋਈ ਕਰਿਆ ਜਾਵੇ, ਕੋਈ ਏਜੰਟਾਂ ਨੂੰ ਕਰਿਆ ਜਾਵੇ ਦੇਸ਼ ਤੇ ਸਾਨੂੰ ਕੋਈ ਦਿੱਤਾ ਜਾਵੇ, ਆਰਥਿਕ ਮਦਦ ਕੀਤੀ ਜਾਵੇ ਸਾਡੇ ਗਰੀਬਾਂ ਨੂੰ, ਜਿਵੇਂ ਜੜ ਗੁਜ਼ਰ ਗਏ ਜਿਵੇਂ।
ਜੀ ਠੀਕ। ਜੀ ਜੀ। ਤੇ ਫੈਮਿਲੀ ਚ ਕੌਣ ਕੌਣ ਹੈ ਜੀ ਆਪਣੀ?
ਬੱਚਾ ਤੇ ਮਾਂ ਬਾਪ ਲੜੀ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ।
ਦੋ ਬੱਚੇ ਨੇ ਉਹਦੇ, ਉਹ ਘਰ ਦੀ ਹੈਗੀ। ਦੋ ਬੱਚੇ।
ਤੇ ਆਓ ਜੀ, ਤੁਸੀਂ ਕੀ ਲੱਗਦੇ ਹੋ ਗੁਰਮੀਤ ਜੀ ਦੇ?
ਮੰਮੀ।
ਮਾਤਾ ਜੀ ਹੋ। ਤੇ ਕਿੰਨਾ ਸਮਾਂ ਹੋ ਗਿਆ ਬੇਟੇ ਨੂੰ ਗਏ ਨੂੰ ਬਾਹਰ ਜੀ?
ਉਹ ਤੀਜਾ ਮਹੀਨਾ ਲੱਗ ਚੱਲਿਆ ਵਾ।
ਪੂਰੇ ਹੋ ਗਏ।
ਤੇ ਹੁਣ ਕੀ ਸਰਕਾਰ ਨੂੰ ਕੀ ਅਪੀਲ ਕਰਦੇ ਹੋ ਤੁਸੀਂ?
ਅਸੀਂ ਸਰਕਾਰ ਨੂੰ ਇਹ ਕਰਨੇ ਵੀ ਸਾਡੇ ਜਾਂ ਕੁਛ ਮੋੜਨ ਜਾਂ ਉਹਨੂੰ ਫੜਨ, ਜਿਹੜਾ ਏਜੰਟ ਬਣਿਆ ਹੋਇਆ ਹੈ, ਤੇ ਜਾਂ ਉਹਨੂੰ ਸਰਕਾਰੀ ਨੌਕਰੀ ਦੇਣ।
ਹਾਂਜੀ ਜੀ। ਜੀ ਜੀ।
ਬੇਟੇ ਅਸੀਂ ਤੇ ਹੁਣ ਸਾਡੇ ਤੋਂ ਤਾਂ ਕੰਮ ਨਹੀਂ ਹੁੰਦਾ।
ਜੀ।
ਦੋ ਬੱਚੇ ਨੇ ਉਹਦੇ, ਇੱਕ ਉਹਦੀ ਘਰ ਦੀ ਹੈਗੀ, ਪੰਜ ਮੈਂਬਰ ਹੈਗੇ ਅਸੀਂ।
ਜੀ। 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 ਸੋ ਦੋਸਤੋ, ਜਿੱਥੇ ਦੇਖ ਰਹੇ ਹੋ ਤੁਸੀਂ ਕਿ ਆਓ ਪਹਿਲਾਂ ਤੁਹਾਨੂੰ ਅਸੀਂ ਗੁਰਮੀਤ ਸਿੰਘ ਜੀ ਦਾ ਘਰ ਵਿਖਾਉਂਦੇ ਹਾਂ। ਜਿਵੇਂ ਕਿ ਉਹਨਾਂ ਦੇ ਮਾਤਾ ਪਿਤਾ ਨੇ ਦੱਸਿਆ ਕਿ ਉਹਨਾਂ ਦੇ ਛੋਟੇ ਛੋਟੇ ਦੋ ਬੱਚੇ ਨੇ ਤੇ 40 ਲੱਖ ਰੁਪਈਆ ਉਹਨਾਂ ਨੇ ਵਿਆਜ ਤੇ ਪਕੜ ਕੇ ਅੱਜ ਤੋਂ 3 ਮਹੀਨੇ ਪਹਿਲਾਂ ਆਪਣੇ ਬੱਚੇ ਨੂੰ ਅਮਰੀਕਾ ਭੇਜਿਆ ਸੀ ਤੇ ਅੱਜ ਉਹ ਆਪਣੇ ਘਰ ਵਾਪਸ ਮੁੜ ਰਿਹਾ ਹੈ। ਸੋ ਤੁਹਾਨੂੰ ਦਿਖਾ ਰਹੇ ਅਸੀਂ ਘਰ ਦੇ ਤਸਵੀਰਾਂ ਦਿਖਾ ਰਹੇ ਹਾਂ ਅਸੀਂ India News ਤੋਂ, ਜਿੱਥੇ ਕਿ ਫਤਿਹਗੜ੍ਹ ਜ਼ਿਲ੍ਹਾ ਦੇ ਪਿੰਡ ਤਲਾਨੀਆਂ ਦਾ ਗੁਰਮੀਤ ਸਿੰਘ ਰਹਿਣ ਵਾਲਾ ਨੌਜਵਾਨ ਅੱਜ, ਜੋ ਕਿ ਅਮਰੀਕਾ ਸਰਕਾਰ ਨੇ ਨੌਜਵਾਨ ਡਿਪੋਰਟ ਕੀਤੇ ਨੇ, ਉੱਥੋਂ ਹੀ ਇੱਕ ਗੁਰਮੀਤ ਸਿੰਘ ਨਾਮ ਦਾ ਵਿਅਕਤੀ ਪਿੰਡ ਤਲਾਨੀਆਂ ਦਾ ਆਪਣੇ ਘਰ ਆ ਰਿਹਾ ਤੇ ਉਹਨਾਂ ਦੇ ਅਸੀਂ ਮਾਪਿਆਂ ਨਾਲ ਵੀ ਗੱਲਬਾਤ ਕਰਕੇ ਹਟਿਆ ਤੇ ਉਹਨਾਂ ਨੇ ਸਾਨੂੰ ਦੱਸਿਆ ਕਿ 40 ਲੱਖ ਰੁਪਏ ਅਸੀਂ ਵਿਆਜ ਤੇ ਲੈ ਕੇ ਆਪਣੇ ਬੱਚੇ ਨੂੰ ਅਮਰੀਕਾ ਭੇਜਿਆ ਸੀ ਤੇ ਉਹਨਾਂ ਨੇ ਸਰਕਾਰ ਨੂੰ ਵੀ ਅਪੀਲ ਕਰੀ ਵੀ ਉਹਨੂੰ ਜਾਂ ਕਿਸੇ ਨੌਕਰੀ ਦਿੱਤੀ ਜਾਵੇ, ਉਹ ਜੋ ਵੀ ਏਜੰਟ ਹੈ ਤਾਂ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ। ਮੈਂ ਪਾਰਸ ਗੌਤਮ, ਕੈਮਰਾਮੈਨ ਨੀਤਿਸ਼ ਗੌਤਮ ਨਾਲ India News.